ਪੂਰੇ ਦੇਸ਼ ਭਰ ਵਿੱਚ ਪੰਜਾਬੀ ਮਾਂ ਬੋਲੀ ਦੇ ਸਤਿਕਾਰ ਵਜੋਂ ਕੌਮਾਂਤਰੀ ਪੰਜਾਬੀ ਮਾਂ ਬੋਲੀ ਦਿਵਸ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸੇ ਹੀ ਕੜੀ ਦੇ ਤਹਿਤ ਫਗਵਾੜਾ ਵਿਖੇ ਰਾਸ਼ਟਰੀ ਪੰਜਾਬੀ ਮਾਂ ਬੋਲੀ ਦਿਵਸ ਦੇ ਸੰਬੰਧ ਵਿੱਚ ਜਾਗਰੂਕਤਾ ਰੈਲੀ ਕੱਢੀ ਗਈ। ਇਹ ਰੈਲੀ ਬਲੱਡ ਬੈਂਕ ਗੁਰੂ ਹਰਗੋਬਿੰਦ ਨਗਰ ਫਗਵਾੜਾ ਤੋਂ ਪੰਜਾਬੀ ਕਲਾ ਅਤੇ ਸਾਹਿਤ ਕੇਂਦਰ ਫਗਵਾੜਾ ਅਤੇ ਸੰਗੀਤ ਦਰਪਣ ਪੰਜਾਬੀ ਮੈਗਜ਼ੀਨ ਦੇ ਸਹਿਯੋਗ ਨਾਲ ਕੱਢੀ ਗਈ, ਜਿਸ ਨੂੰ ਫਗਵਾੜਾ ਤੋਂ ਆਪ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ, ਨਿਗਮ ਕਮਿਸ਼ਨਰ ਮੈਡਮ ਨਵਨੀਤ ਕੌਰ ਬੱਲ, ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ, ਨਗਰ ਨਿਗਮ ਫਗਵਾੜਾ ਦੇ ਮੇਅਰ ਰਾਮਪਾਲ ਉੱਪਲ, ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ, ਪ੍ਰਸਿੱਧ ਉਦਯੋਗਪਤੀ ਕੇ ਕੇ ਸਰਦਾਨਾ, ਫਾਸਟਵੇ ਫਗਵਾੜਾ ਦੇ ਮੈਨੇਜਿੰਗ ਡਾਇਰੈਕਟਰ ਹਰਮਿੰਦਰ ਸਿੰਘ ਬਸਰਾ, ਪ੍ਰਸਿੱਧ ਸਮਾਜ ਸੇਵੀ ਅਤੇ ਪ੍ਰਵਾਸੀ ਭਾਰਤੀ ਪਿੰਦੂ ਜੌਹਲ, ਅਕਾਲੀ ਆਗੂ ਰਣਜੀਤ ਸਿੰਘ ਖੁਰਾਨਾ ਤੋਂ ਇਲਾਵਾ ਵੱਖ-ਵੱਖ ਰਾਜਸੀ ਪਾਰਟੀਆਂ ਦੇ ਆਗੂਆਂ ਨੇ ਸਾਂਝੇ ਤੌਰ ਤੇ ਰਵਾਨਾ ਕੀਤਾ। ਇਸ ਰੈਲੀ ਵਿੱਚ ਜਿੱਥੇ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਹਿੱਸਾ ਲਿਆ, ਉੱਥੇ ਹੀ ਇਹ ਮਾਰਚ ਬਲੱਡ ਬੈਂਕ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਪ੍ਰਮੁੱਖ ਬਾਜ਼ਾਰਾਂ ਵਿੱਚੋਂ ਹੁੰਦਾ ਹੋਇਆ ਵਾਪਸ ਬਲੱਡ ਬੈਂਕ ਵਿਖੇ ਸਮਾਪਤ ਹੋਇਆ। ਇਸ ਦੌਰਾਨ ਬੱਚਿਆਂ ਨੇ ਹੱਥਾਂ ਵਿੱਚ ਤਖਤੀਆਂ ਤੇ ਬੈਨਰ ਫੜੀ ਲੋਕਾਂ ਨੂੰ ਆਪਣੀ ਪੰਜਾਬੀ ਮਾਂ ਬੋਲੀ ਪ੍ਰਤੀ ਜਾਗਰੂਕ ਕੀਤਾ। ਇਸ ਮਾਰਚ ਦੌਰਾਨ ਖਾਸ ਗੱਲ ਇਹ ਰਹੀ ਕਿ ਜਿਸ ਜਿਸ ਰਸਤੇ ਤੋਂ ਇਹ ਮਾਰਚ ਨਿਕਲ ਰਿਹਾ ਸੀ, ਉਸ ਰਸਤੇ ਵਿੱਚ ਸਮੂਹ ਦੁਕਾਨਦਾਰਾਂ ਵੱਲੋਂ ਫੁੱਲਾਂ ਦੀ ਵਰਖਾ ਨਾਲ ਇਹ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਸਰਦਾਰ ਹਰਮਿੰਦਰ ਸਿੰਘ ਬਸਰਾ ਅਤੇ ਮੇਅਰ ਰਾਮਪਾਲ ਉੱਪਲ ਨੇ ਸਮੂਹ ਫਗਵਾੜਾ ਵਾਸੀਆਂ ਦੇ ਨਾਲ-ਨਾਲ ਪੰਜਾਬ ਦੇ ਵਾਸੀਆਂ ਨੂੰ ਕੌਮਾਂਤਰੀ ਪੰਜਾਬੀ ਮਾਂ ਬੋਲੀ ਦੀਆਂ ਵਧਾਈਆਂ ਦਿੱਤੀਆਂ। ਉੱਥੇ ਹੀ ਉਹਨਾਂ ਪ੍ਰਬੰਧਕਾਂ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਸਮੂਹ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਪੰਜਾਬੀ ਮਾਂ ਬੋਲੀ ਦਾ ਸਤਿਕਾਰ ਕਰਨ ਦੀ ਵੀ ਅਪੀਲ ਕੀਤੀ। ਉਹਨਾਂ ਨਾਲ ਹੀ ਸਕੂਲਾਂ ਦੇ ਅਧਿਆਪਕਾਂ ਨੂੰ ਨਿਮਰਤਾ ਸਹਿਤ ਅਪੀਲ ਕੀਤੀ ਕਿ ਬੱਚਿਆਂ ਨੂੰ ਸਕੂਲਾਂ ਵਿੱਚ ਪੰਜਾਬੀ ਬੋਲਣ ਅਤੇ ਲਿਖਣ ਤੋਂ ਨਾ ਰੋਕਿਆ ਜਾਵੇ।
ਮਾਂ ਬੋਲੀ ਦਿਵਸ ਦਾ ਜਿਹੜਾ ਦਿਨ ਵਾ ਅੰਤਰਰਾਸ਼ਟਰੀ, ਇਹ ਮੈਂ ਸਾਰੇ ਪੰਜਾਬੀਆਂ ਨੂੰ, ਦੇਸ਼ ਵਿਦੇਸ਼ ਦੇ ਵਿੱਚ ਬੈਠੇ ਜਿਹੜੇ ਆ, ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ। ਤੇ ਅੱਜ ਜਿਹੜਾ ਪੰਜਾਬ ਫਗਵਾੜੇ ਦੇ ਵਿੱਚ ਜਿਹੜਾ ਮਨਾਇਆ ਜਾ ਰਿਹਾ ਪੰਜਾਬੀ ਕਲਾ ਤੇ ਸਾਹਿਤਿਆ ਕੇਂਦਰ ਵੱਲੋਂ, ਇਹ ਸਾਡੇ ਰਿੰਪੀ ਭਾਜੀ ਪਲਾਈ ਸਾਹਿਬ ਆ, ਇਹਨਾਂ ਨੇ ਜਿਹੜੇ ਇਹਨਾਂ ਦੀ ਸਮੁੱਚੀ ਟੀਮ ਬਹੁਤ ਜੋਸ਼ ਸ਼ੋਰ ਨਾਲ ਇੱਥੇ ਪੰਜਾਬੀ ਦਿਵਸ ਜਿਹੜਾ ਮਾਂ ਬੋਲੀ ਦਾ ਮਨਾ ਰਹੇ ਆ। ਇਹ ਜਿਹੜੀ ਬੋਲੀ ਆ ਪੀਰਾਂ ਪੈਗੰਬਰਾਂ ਦੀ, ਸਤਿਗੁਰਾਂ ਦੀ, ਸਾਹਿਤਕਾਰਾਂ ਦੀ ਬੋਲੀ ਆ। ਮੈਂ ਸਾਰਿਆਂ ਨੂੰ ਇਹਦਾ ਫਿਰ ਬਹੁਤ ਬਹੁਤ ਵਧਾਈ ਦਿੰਦਾ ਵਾਂ।
ਪਹਿਲਾਂ ਤਾਂ ਪੰਜਾਬੀ ਬੋਲੀ ਦਿਵਸ ਤੇ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ। ਮੇਨ ਗੱਲ ਇਹ ਹੈ ਕਿ ਜਿੱਦਾਂ ਭਾਈ ਨੇ ਕਿਹਾ ਕਿ ਬਈ ਹਰ ਦੁਕਾਨਾਂ ਦੇ ਬੋਰਡ ਪੰਜਾਬੀ ਵਿੱਚ ਵੀ ਨਾਲ ਜ਼ਰੂਰ ਹੋਣੇ ਚਾਹੀਦੇ ਆ। ਉਸ ਤੋਂ ਇਲਾਵਾ ਇੱਕ ਬੜਾ ਵੱਡਾ ਇਸ਼ੂ ਆ ਕਿ ਜਦੋਂ ਸਾਡੇ ਬੋਲੇ ਬੱਚੇ ਆ, ਉਹ ਘਰ ਆਉਂਦੇ ਆ, ਅਸੀਂ ਆਪਾਂ ਘਰ ਜਾਂਦੇ ਆ, ਬਹੁਤ ਲੋਕ ਇਹੋ ਜਿਹੇ ਆ ਸਾਡੇ ਸੱਜਣ ਜਿਹੜੇ ਘਰ ਜਾ ਕੇ ਹਿੰਦੀ ਬੋਲਣਾ ਸ਼ੁਰੂ ਕਰ ਦਿੰਦੇ ਆ। ਉਹ ਇੱਕ ਸਕੂਲਾਂ ਦੇ ਵਿੱਚ ਇਹ ਕਿਹਾ ਦੱਸਿਆ ਜਾਂਦਾ ਕਿ ਜਿਹੜੇ ਹਿੰਦੀ ਬੋਲਦੇ ਆ ਜਾਂ ਇੰਗਲਿਸ਼ ਬੋਲਦੇ ਜਾਂ ਹੋਰ ਕੋਈ ਲੈਂਗੁਏਜ ਬੋਲਦੇ ਇਦਾਂ ਦੀ, ਉਹ ਪੜ੍ਹੇ ਲਿਖੇ ਆ, ਜਿਹੜੇ ਪੰਜਾਬੀ ਬੋਲਦੇ ਆ ਉਹਨਾਂ ਨੂੰ ਜਿੱਦਾਂ ਅ, ਨੀਵਾਂ ਦੇਖਿਆ ਜਾਂਦਾ। ਇਸ ਕਰਕੇ ਸਾਨੂੰ ਇੱਕ ਮਾਹੌਲ ਬਣਾਉਣਾ ਪਊਗਾ ਆਪਣੇ ਪਹਿਲਾਂ ਘਰਾਂ ਤੋਂ ਸ਼ੁਰੂ ਕਰਕੇ ਮੁੜ ਕੇ ਸਕੂਲਾਂ ਵਿੱਚ ਤੇ ਹਰ ਆਪਣੀ ਕਮਿਊਨਿਟੀ ਦੇ ਵਿੱਚ ਕਿ ਪੰਜਾਬੀ ਬੋਲੀ ਨੂੰ ਜਿਹੜਾ ਉੱਚਾ ਚੱਕਿਆ ਜਾਵੇ, ਕਿਉਂਕਿ ਅੱਜ ਤੱਕ ਜਿਸ ਕੌਮ ਦੀ ਬੋਲੀ ਖਤਮ ਹੋ ਗਈ ਆ, ਉਹ ਕੌਮ ਖਤਮ ਹੋ ਗਈ ਆ। ਜੇ ਅਸੀਂ ਪੰਜਾਬੀਅਤ ਨੂੰ ਜਿੰਦਾ ਰੱਖਣਾ ਪੰਜਾਬੀ ਕੌਮ ਨੂੰ ਜਿੰਦਾ ਰੱਖਣਾ ਹੈ ਤਾਂ ਸਾਨੂੰ ਆਪਣੀ ਬੋਲੀ ਉੱਤੇ ਡਟ ਕੇ ਜਿਹੜਾ ਆ ਪਹਿਰਾ ਦੇਣ ਦੀ ਉਹ ਲੋੜ ਆ। ਤੇ ਮੈਂ ਇਸ ਮੌਕੇ ਤੇ ਕਿਤੇ ਵਧਾਈ ਦਿੰਦਾ ਤੇ ਨਾਲ ਦੀ ਨਾਲ ਇਹ ਕਹਿੰਦਾ ਕਿ ਜਿੰਨਿਆਂ ਨੇ ਵੀ ਅੱਜ ਬੱਚਿਆਂ ਨੇ, ਵੱਡਿਆਂ ਨੇ ਇਸ ਮਾਰਚ ਦੇ ਵਿੱਚ ਸ਼ਮੂਲੀਅਤ ਕੀਤੀ ਆ, ਉਹ ਇੱਕ ਪ੍ਰਣ ਕਰਨ ਕਿ ਆਪਾਂ ਜੇ ਸਾਡੇ ਕੋਲ ਇੱਕ ਪ੍ਰਵਾਸੀ ਪੰਜਾਬੀ ਆ ਜਾਂਦਾ ਕੋਈ ਵੀ, ਤਾਂ ਅਸੀਂ ਸਾਰਾ ਟੱਬਰ, ਸਾਰਾ ਏਰੀਆ, ਸਾਰਾ ਦਫ਼ਤਰ ਜਿਹੜਾ ਆ ਉਹਦੇ ਨਾਲ ਹਿੰਦੀ ਬੋਲਣਾ ਜਾਂ ਉਹਦੀ ਲੈਂਗੁਏਜ ਬੋਲਣਾ ਸ਼ੁਰੂ ਕਰ ਦਿੰਦੇ ਆ, ਜਦੋਂ ਕਿ ਕੋਈ ਵੱਡੀ ਗੱਲ ਨਹੀਂ ਕਿ ਆਪਾਂ ਉਹਨੂੰ ਵੀ ਇੱਕ ਪੰਜਾਬੀ ਜਿਹੜੀ ਆ ਉਹ ਸਿਖਾਈਏ।
ਪੰਜਾਬੀ ਬੋਲੀ ਦਿਵਸ ਦੇ ਉੱਤੇ ਜੋ ਪ- ਸ਼ਹਿਰ ਵਾਸੀਆਂ ਵਿੱਚ ਇਹ ਇੱਕ ਉਤਸ਼ਾਹ ਪਾਇਆ ਜਾ ਰਿਹਾ, ਇਸ ਦੀ ਸਮੁੱਚੀ ਟੀਮ ਇੱਕ ਸ਼ਲਾਘਾ ਦਾ ਕਰੇ ਪਾਤਰ ਆ। ਔਰ ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਆ, ਜਿੰਨੇ ਵੀ ਦੁਕਾਨਦਾਰ ਭਾਈਚਾਰਾ ਆ, ਆਪਣੇ ਆਪਣੇ ਜਿਹੜੇ ਬੋਰਡ ਆ ਉਹ ਪੰਜਾਬੀ 'ਚ ਲਿਖ ਕੇ ਲਾਉਣ, ਤਾਂ ਕਿ ਅਸੀਂ ਖੁਦ ਜਿਹੜਾ ਇਹਦਾ ਇੱਕ ਹਿੱਸਾ ਬਣ ਸਕੀਏ। ਜਦ ਤੱਕ ਆਪ ਨਹੀਂ ਅਸੀਂ ਇਹਦਾ ਉੱਦਮ ਕਰਾਂਗੇ, ਉਦ ਤੱਕ ਜਿਹੜਾ ਆ ਕਿਸੇ ਹੋਰ ਨੇ ਨਹੀਂ ਅੱਗੇ ਕਰਨਾ। ਪੰਜਾਬ ਦੇ ਵਿੱਚ ਹਰ ਇੱਕ ਬੋਰਡ ਜਿਹੜਾ ਆ ਉਹ ਪੰਜਾਬੀ 'ਚ ਹੋਣਾ ਚਾਹੀਦਾ। ਜਦੋਂ ਅਸੀਂ ਕਿਸੇ ਬਾਹਰਲੇ ਬੰਦੇ ਨਾਲ ਵੀ ਗੱਲ ਕਰਦੇ ਆ, ਆਪਾਂ ਆਪ ਨੂੰ ਆਪਾਂ ਨੂੰ ਜਿਹੜੀ ਆ ਪੰਜਾਬੀ 'ਚ ਹੀ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਆ, ਨਾ ਕਿ ਹਿੰਦੀ 'ਚ ਜਾਂ ਅਦਰ ਭਾਸ਼ਾ 'ਚ ਨਹੀਂ ਗੱਲ ਕਰਨੀ ਚਾਹੀਦੀ।
ਇਸ ਦੌਰਾਨ ਮਲਕੀਅਤ ਸਿੰਘ ਕਬੂਤਰਾ ਤੇ ਰਣਜੀਤ ਸਿੰਘ ਖੁਰਾਨਾ ਨੇ ਕਿਹਾ ਕਿ ਪੰਜਾਬੀ ਮਾਂ ਬੋਲੀ ਦੇ ਸਤਿਕਾਰ ਵਜੋਂ ਸਮੂਹ ਦੁਕਾਨਦਾਰਾਂ ਅਤੇ ਸਕੂਲਾਂ ਦੇ ਪ੍ਰਬੰਧਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹ ਆਪਣੇ ਆਪਣੇ ਅਦਾਰੇ ਦੇ ਬੋਰਡ ਪੰਜਾਬੀ ਵਿੱਚ ਹੀ ਲਗਵਾਉਣ, ਤਾਂ ਜੋ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕੀਤਾ ਜਾ ਸਕੇ।
ਸਭ ਤੋਂ ਪਹਿਲਾਂ ਅੱਜ ਮੈਂ ਅੰਤਰਰਾਸ਼ਟਰੀ ਅ, ਬੋਲੀ ਦਿਵਸ ਤੇ ਪਹਿਲਾਂ ਮੈਂ ਸਮੂਹ ਫਗਵਾੜਾ ਨਿਵਾਸੀਆਂ ਨੂੰ ਤੇ ਪੂਰੀ ਦੁਨੀਆ ਵਸਦੇ ਹੋਏ ਹਰ ਇੱਕ ਪੰਜਾਬੀ ਨੂੰ ਲੱਖ ਲੱਖ ਵਧਾਈ ਦਿੰਦਾ। ਤੇ ਅੱਜ ਮੈਂ ਜਿੱਥੇ ਫਗਵਾੜਾ ਵਿਖੇ ਪੰਜਾਬੀ ਕਲਾ ਕੇਂਦਰ ਤੇ ਸਾਹਿਤ ਕੇਂਦਰ ਵੱਲੋਂ ਅੱਜ ਇੱਕ ਅ, ਅ, ਪੰਜਾਬੀ ਚੇਤਨਾ ਮਾਰਚ ਇੱਥੇ ਕੱਢਿਆ ਗਿਆ ਪੂਰੇ ਫਗਵਾੜੇ 'ਚ, ਤੇ ਜਿੱਥੇ ਸਮੁੱਚੀ ਪ੍ਰਬੰਧਕ ਟੀਮ ਨੂੰ, ਕਿੰਨੜਾ ਜੀ ਨੂੰ, ਹਰੀਪਾਲ ਜੀ ਨੂੰ ਤੇ ਪੂਰੀ ਜਿਹੜੇ ਇਹਦੇ ਟੀਮ ਦੇ ਮੈਂਬਰ ਹੈਗੇ, ਸਾਰਿਆਂ ਨੂੰ ਵਧਾਈ ਦਿੰਦਾ। ਤੇ ਮੈਂ ਇਹ ਸਾਰਿਆਂ ਨੂੰ ਅਪੀਲ ਕਰਦਾ ਕਿ ਆਓ ਆਪਾਂ ਆਪਣੇ ਪੰਜਾਬੀ ਵਿਰਸੇ ਨਾਲ ਬਿਲ- ਅ, ਜੁੜੀਏ, ਕਿਉਂਕਿ ਸਾਡੀ ਜਿਹੜੀ ਪੰਜਾਬੀ ਮਾਂ ਬੋਲੀ ਆ, ਅੱਜ ਅੰਤਰਰਾਸ਼ਟਰੀ ਦਿਵਸ ਤੇ ਅੰਤਰਰਾਸ਼ਟਰੀ ਦਿਵਸ ਤੇ ਜਿੱਥੇ ਅੱਜ ਪੂਰੇ ਅ, ਪੂਰੀ ਦੁਨੀਆ 'ਚ ਇੱਥੇ ਇਸ ਨੂੰ ਮਨਾਇਆ ਜਾ ਰਿਹਾ, ਤੇ ਉੱਥੇ ਹੀ ਮੈਂ ਦੇਖਿਆ ਜਾਵੇ ਤਾਂ ਅਗਰ ਯੂ ਐਸ ਏ ਹੋਵੇ, ਚਾਹੇ ਕੈਨੇਡਾ ਹੋਵੇ, ਚਾਹੇ ਇੰਗਲੈਂਡ ਹੋਵੇ, ਉੱਥੇ ਪੰਜਾਬੀ ਭਾਸ਼ਾ ਨੂੰ ਦੂਜੀ ਦਰਜਾ ਦਾ ਭਾਸ਼ਾ ਦਾ ਦਰਜਾ ਦਿੱਤਾ ਗਿਆ ਵਾ। ਤੇ ਮੈਂ ਉਹ ਪਿਛਲੇ ਦਿਨੀ ਮੈਂ ਦੇਖਿਆ ਕਿ ਇੱਕ ਕਨਵੈਨਸ਼ਨ ਹੋਈ ਸੀ ਜਿਹੜੀ ਕਿ ਆਪਣੀ ਲਾਹੌਰ 'ਚ ਹੋਈ ਸੀ, ਤੇ ਉੱਥੇ ਵੀ ਜਿਹੜੇ ਪਾਕਿਸਤਾਨ 'ਚ ਵੀ ਹੈਗੀ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰਨ ਲਈ ਬਹੁਤ ਵੱਡਾ ਯਤਨ ਕੀਤੇ ਜਾ ਰਹੇ ਆ। ਤੇ ਮੈਂ ਸਮੂਹ ਆਪਾਂ ਫਗਵਾੜਾ ਨਿਵਾਸੀਆਂ ਨੂੰ ਅਪੀਲ ਕਰਦਾ ਤੇ ਪੂਰੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਆਓ ਆਪਾਂ ਆਪਣੇ ਬੱਚਿਆਂ ਨੂੰ ਆਪਣੇ ਵਿਰਸੇ ਨਾਲ ਜੋੜੀਏ, ਤਾਂ ਜੋ ਆਪਾਂ ਆਪਣੇ ਮਾਂ ਬੋਲੀ ਦਾ ਸਤਿਕਾਰ ਰੱਖ ਸਕੀਏ।
ਇੱਕ ਸ਼ੇਰ ਹੈ ਜਿਸ ਦੇ ਭਾਵ ਆ, ਮੈਨੂੰ ਆਖਦੇ ਕਈ ਵਾਰ ਮੈਨੂੰ ਕਈ ਲੋਕ ਆਖਦੇ ਕਿ ਪੰਜਾਬੀ ਮਾਂ ਬੋਲੀ ਦਾ ਨਾਂ ਨਾ ਲੈ, ਇੰਜ ਜਾਪਦਾ ਜਿਵੇਂ ਕਿ ਉਹ ਮੈਨੂੰ ਆਖਦੇ ਆਪਣੀ ਮਾਂ ਨੂੰ ਮਾਂ ਕਹਿਣਾ ਭੁੱਲ ਜਾ। ਸੋ ਕਹਿਣ ਤੋਂ ਭਾਵ ਹੈ, ਜੇ ਅਸੀਂ ਆਪਣੀ ਮਾਤਰ ਭਾਸ਼ਾ ਨੂੰ ਭੁੱਲ ਜਾਵਾਂਗੇ, ਅਸੀਂ ਆਪਣੀ ਮਾਂ ਨੂੰ ਭੁੱਲ ਜਾਵਾਂਗੇ। ਜੇ ਮਾਂ ਨੂੰ ਅਸੀਂ ਭੁੱਲ ਨਹੀਂ ਸਕਦੇ, ਆਪਣੀ ਮਾਤਰ ਭਾਸ਼ਾ ਨੂੰ ਅਸੀਂ ਕਿਉਂ ਭੁੱਲਦੇ ਹਾਂ? ਸੋ ਅੱਜ ਦੇ ਇਸ ਦੇ ਉੱਤੇ ਸਾਨੂੰ ਆਪਣੀ ਮਾਤਰ ਭਾਸ਼ਾ ਬੋਲਣ ਦਾ ਸੰਕਲਪ ਲੈਣਾ ਚਾਹੀਦਾ ਹੈ। ਇਸ ਦੇ ਨਾਲ ਨਾਲ ਹੀ ਅੱਜ ਉਹ ਵਿਅਕਤੀ ਜਿਨ੍ਹਾਂ ਨੇ ਆਪਣੀ ਮਾਤਰ ਭਾਸ਼ਾ ਦੇ ਲਈ ਉਸ ਸਮੇਂ ਦੀ ਸਰਕਾਰ ਤੋਂ ਗੋਲੀਆਂ ਖਾ ਕੇ ਮਾਤਰ ਭਾਸ਼ਾ ਨੂੰ ਉੱਚਾ ਚੱਕਣ ਲਈ ਕੁਰਬਾਨੀ ਦਿੱਤੀਆਂ। ਉਹ ਬੰਗਾਲ ਜਿਨ੍ਹਾਂ ਨੇ ਕਿਹਾ ਕਿ ਅਸੀਂ ਆਪਣੀ ਮਾਤਰ ਭਾਸ਼ਾ ਦੇ ਲਈ ਕੁਰਬਾਨੀ ਦੇ ਸਕਦੇ ਹਾਂ, ਅੱਜ ਦਾ ਦਿਨ ਉਹਨਾਂ ਨੂੰ ਵੀ ਸਮਰਪਿਤ ਹੈ। ਸੋ ਆਓ ਸਾਰੇ ਰਲ ਕੇ ਆਪੋ ਆਪਣੀ ਮਾਤਰ ਭਾਸ਼ਾ, ਆਪਣੀ ਮਾਂ ਬੋਲੀ ਨੂੰ ਦਾ ਪ੍ਰਸਾਰ ਕਰਨ ਲਈ ਅਤੇ ਆਪ ਬੋਲਣ ਦਾ ਸੰਕਲਪ ਲਈਏ। ਬਹੁਤ ਬਹੁਤ ਸ਼ੁਭ ਕਾਮਨਾਵਾਂ।
ਇਸ ਤੋਂ ਇਲਾਵਾ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ, ਪ੍ਰੋਫੈਸਰ ਜਸਵੰਤ ਸਿੰਘ ਗੰਡਮ ਅਤੇ ਐਡਵੋਕੇਟ ਕਸ਼ਮੀਰ ਸਿੰਘ ਮੱਲੀ ਨੇ ਕਿਹਾ ਕਿ ਪੰਜਾਬੀ ਮਾਂ ਬੋਲੀ ਸਾਡੀ ਆਪਣੀ ਬੋਲੀ ਹੈ ਤੇ ਇਸ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਸਾਨੂੰ ਸਾਰਿਆਂ ਨੂੰ ਅਹਿਮ ਯੋਗਦਾਨ ਪਾਉਣ ਲਈ ਅੱਗੇ ਆਉਣਾ ਚਾਹੀਦਾ ਹੈ ਤੇ ਸਾਨੂੰ ਆਪਣੇ ਘਰਾਂ ਅਤੇ ਬਾਹਰ ਪੰਜਾਬੀ ਭਾਸ਼ਾ ਵਿੱਚ ਹੀ ਗੱਲਬਾਤ ਕਰਨੀ ਚਾਹੀਦੀ ਹੈ।
ਅੱਜ ਹੀ ਜਿਹੜਾ ਇੰਟਰਨੈਸ਼ਨਲ ਮਾਂ ਬੋਲੀ ਦਿਵਸ ਦੇ ਉਪਲਕਸ਼ ਦੇ ਵਿੱਚ ਪੰਜਾਬੀ ਕਲਾ ਔਰ ਅ, ਸਾਹਿਤ ਕੇਂਦਰ ਫਗਵਾੜਾ ਵੱਲੋਂ ਜਿਹੜੀ ਇਹ ਇੱਕ ਮਾਰਚ ਅ, ਕੱਢੀ ਜਾ ਰਹੀ ਹੈ ਵਿਦ ਅ ਮੈਸੇਜ ਕਿ ਅਸੀਂ ਜਿਹੜੀ ਆਪਣੀ ਮਾਂ ਬੋਲੀ ਨੂੰ ਜ਼ਿੰਦਾ ਰੱਖਣਾ ਹੈ। ਔਰ ਇਹ ਬਹੁਤ ਵਧੀਆ ਇਹਨਾਂ ਦਾ ਉਪਰਾਲਾ ਹੈ, ਕਿਉਂਕਿ ਹਿਸਟਰੀ ਜਾਣਦੀ ਹੈ ਕਿ ਜਿਹੜੀ ਕੌਮਾਂ ਆਪਦੀ ਮਾਂ ਬੋਲੀ ਮਾਂ ਬੋਲੀ ਭੁੱਲ ਜਾਂਦੀਆਂ ਨੇ, ਕੌਮਾਂ ਹੀ ਮੁੱਕ ਜਾਂਦੀਆਂ ਨੇ। ਤੇ ਇੱਕ ਬਹੁਤ ਵੱਡਾ ਇੰਡੀਕੇਟਰ ਹੈ ਕਿ ਅਗਰ ਕੋਈ ਕਮਿਊਨਿਟੀ ਖਤਮ ਹੋ ਰਹੀ ਹੈ ਤਾਂ ਉਹਦਾ ਇੱਕ ਇੰਡੀਕੇਟਰ ਉਹਦੀ ਜਿਹੜੀ ਮਦਰ ਟੰਗ ਹੈ, ਜੇ ਉਹ ਖਤਮ ਹੋ ਰਹੀ ਹੈ ਤਾਂ ਅ, ਉਹ ਕਮਿਊਨਿਟੀਜ਼ ਹੀ ਖਤਮ ਹੋ ਜਾਂਦੀਆਂ ਨੇ। ਸੋ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇੱਕ ਹੰਭਲਾ ਮਾਰਨਾ ਪਏਗਾ ਆਪਦੀ ਮਾਂ ਬੋਲੀ ਵਾਸਤੇ, ਉਹਨੂੰ ਕਾਇਮ ਰੱਖਣੀ, ਉਹਨੂੰ ਜ਼ਿੰਦਾ ਰੱਖਣੀ, ਉਹਨੂੰ ਪ੍ਰਫੁੱਲਤ ਕਰਨ ਵਾਸਤੇ ਸਾਰਿਆਂ ਨੂੰ ਇਕੱਠੇ ਹੋ ਕੇ ਇਹ ਇਸ ਤਰੀਕੇ ਦੇ ਜਿਹੜੇ ਮਾਰਚਿਸ ਹੈ ਉਹਨਾਂ ਨੂੰ ਜੁਆਇਨ ਕੀਤਾ ਜਾਵੇ, ਅਸੀਂ ਮੈਸੇਜ ਸਪਰੈਡ ਕਰੀਏ, ਸਾਡੀ ਮਾਂ ਬੋਲੀ ਵਧੇ ਫੁੱਲੇ।
ਦਰ ਫਗਵਾੜਾ ਸੰਗੀਤ ਦਰਪਣ ਪੰਜਾਬ ਅ, ਪੰਜਾਬੀ ਮੈਗਜ਼ੀਨ ਅਤੇ ਪੰਜਾਬੀ ਵਿਰਸਾ ਟਰਸਟ ਵੱਲੋਂ ਹਰ ਸਾਲ ਦੀ ਤਰ੍ਹਾਂ ਤਰਨਜੀਤ ਕਿਨੜਾ ਤੇ ਗੁਰਮੀਤ ਪਲਾਹੀ ਦੀ ਅਗਵਾਈ ਦੇ ਵਿੱਚ ਕੌਮਾਂਤਰੀ ਮਾਂ ਬੋਲੀ ਦਿਵਸ ਮਨਾਇਆ ਜਾ ਰਿਹਾ ਹੈ। ਮੈਂ ਹਰ ਸਮਾਗਮ ਦੇ ਵਿੱਚ ਇਹ ਗੱਲ ਕਹਿੰਦਾ ਕਿ ਪੰਜਾਬੀ ਮਾਂ ਬੋਲੀ ਜਿਹੜੀ ਹੈ, ਇਹ ਸਾਰੇ ਪੰਜਾਬੀਆਂ ਦੀ ਬੋਲੀ ਹੈ। ਇਸ ਵਿੱਚ ਧਰਮ ਦਾ ਕੋਈ ਸਰੋਕਾਰ ਨਹੀਂ ਹੈ। ਇਹ ਵੱਖਰੀ ਗੱਲ ਹੈ ਤੇ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਲਿਪੀ ਜਿਹੜੀ ਗੁਰਮੁਖੀ ਹੈ, ਪਰ ਮਾਂ ਬੋਲੀ, ਪੰਜਾਬੀ ਮਾਂ ਬੋਲੀ ਸਿਰਫ ਸਿੱਖਾਂ ਦੀ ਮਾਂ ਬੋਲੀ ਨਹੀਂ, ਹਰ ਪੰਜਾਬੀ ਦੀ ਮਾਂ ਬੋਲੀ ਹੈ। ਚਾਹੇ ਉਹ ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ, ਈਸਾਈ ਹੈ, ਬੋਧੀ ਹੈ, ਜੈਨ ਹੈ, ਅਨੁਸੂਚਿਤ ਜਾਤੀ ਭਾਈਚਾਰਾ ਹੈ ਜਾਂ ਯੂਪੀ ਬਿਹਾਰ ਤੋਂ ਆਏ ਇੱਥੇ ਆ ਕੇ ਵਸੇ ਹੋਏ ਸਾਡੇ ਜਿਹੜੇ ਸਾਥੀ ਹਨ, ਚਾਹੇ ਉਹਨਾਂ ਦੇ ਪੁਰਖਿਆਂ ਦੀ ਮਾਂ ਬੋਲੀ ਭੋਜਪੁਰੀ, ਮੈਥਲੀ, ਹਿੰਦੀ ਜਾਂ ਹੋਰ ਕੋਈ ਵੀ ਹੋਵੇ, ਉਹਨਾਂ ਦੀ ਵੀ ਮਾਂ ਬੋਲੀ ਜਿਹੜੀ ਹੈ ਉਹ ਪੰਜਾਬੀ ਹੈ। ਸਾਨੂੰ ਹੀਣ ਭਾਵਨਾ ਦਾ ਸ਼ਿਕਾਰ ਨਹੀਂ ਹੋਣਾ ਚਾਹੀਦਾ। ਇਹ ਸਾਡੀ ਮਾਂ ਬੋਲੀ ਸਾਡੇ ਰੁਤਬੇ ਦੀ, ਸਾਡੀ ਸ਼ਾਨ ਦੀ, ਸਾਡੀ ਆਨ ਦੀ ਪ੍ਰਤੀਕ ਹੈ।
ਪੰਜਾਬੀ ਜਿਹੜੀ ਹੈਗੀ ਆ, ਉਹ ਮੁੱਖ ਭਾਸ਼ਾ, ਕਿਉਂਕਿ ਸਾਰੀ ਦੁਨੀਆ ਵਿੱਚ ਟੋਟਲ ਇਕਹੱਤਰ ਸੌ ਲੈਂਗੁਏਜ ਬੋਲੀ ਜਾਂਦੀ ਹੈਗੀ ਆ, ਜਿਨ੍ਹਾਂ ਵਿੱਚ ਪੰਜਾਬੀ ਭਾਸ਼ਾ ਦਸਵੇਂ ਨੰਬਰ ਤੇ ਹੈਗਾ ਔਰ ਇਹ ਬਹੁਤ ਫਖਰ ਦੀ ਗੱਲ ਹੈਗੀ ਆ। ਘੱਟੋ ਘੱਟ ਪੰਦਰਾਂ ਕਰੋੜ ਜਿਹੜੇ ਹੈਗੇ ਆ ਦੁਨੀਆ ਵਿੱਚ ਬਸ ਲੋਕ ਹੈਗੇ ਆ, ਉਹ ਪੰਜਾਬੀ ਭਾਸ਼ਾ ਬੋਲਦੇ ਆ। ਸੋ ਇਸ ਸ਼ੁਭ ਮੌਕੇ ਤੇ ਮੈਂ ਪੰਜਾਬੀ ਬੋਲਣ ਵਾਲਿਆਂ ਨੂੰ ਬਹੁਤ ਵਧਾਈ ਦਿੰਦਾ ਹੈਗਾ ਆ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹੈਗਾ ਕਿ ਸਾਡੀ ਜੇ ਪੰਜਾਬੀ ਭਾਸ਼ਾ ਆ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ।
ਇਸ ਦੌਰਾਨ ਇਸ ਰੈਲੀ ਵਿੱਚ ਹਿੱਸਾ ਲੈਣ ਵਾਲੇ ਬੱਚਿਆਂ ਵੱਲੋਂ ਜਿੱਥੇ ਪੰਜਾਬੀ ਮਾਂ ਬੋਲੀ ਮੌਕੇ ਕਵਿਤਾਵਾਂ ਪੇਸ਼ ਕੀਤੀਆਂ ਗਈਆਂ, ਉੱਥੇ ਹੀ ਜੇਤੂ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਬੱਚਿਆਂ ਨੇ ਵੀ ਸਮੂਹ ਪੰਜਾਬ ਵਿੱਚ ਵਸਦੇ ਪੰਜਾਬੀਆਂ ਨੂੰ ਕੌਮਾਂਤਰੀ ਪੰਜਾਬੀ ਮਾਂ ਬੋਲੀ ਦੀਆਂ ਹਾਰਦਿਕ ਵਧਾਈਆਂ ਦਿੱਤੀਆਂ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਵਿਦਿਆਰਥੀਆਂ ਨੇ ਪੰਜਾਬੀ ਦੇ ਮਾਮਲੇ ਤੇ ਕਵਿਤਾ ਤਿਆਰ ਕੀਤੀ ਹੋਈ ਹੈ, ਉਹ ਆਪਣੇ ਨਾਂ ਇੱਥੇ ਆ ਕੇ ਲਿਖਾਉਣ, ਤਾਂ ਕਿ ਅਸੀਂ ਜਿਹੜਾ ਮੁਕਾਬਲਾ ਹੈ, ਜਿਹੜਾ ਪੰਦਰਾਂ ਵੀਹ ਮਿੰਟ ਚੱਲੇਗਾ ਪੰਜਾਬੀ ਬੋਲੀ ਦੇ ਸੰਬੰਧ ਵਿੱਚ ਲਿਖੀਆਂ ਕਵਿਤਾਵਾਂ ਦਾ।
ਮੇਰਾ ਨਾਮ ਵਿਧੀ ਹੈ। ਮੈਂ ਰਾਮਗੜੀਆ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ ਹਾਂ। ਅੱਜ ਮੈਂ ਪੰਜਾਬੀ ਮਾਂ ਬੋਲੀ ਦੇ ਵਿਸ਼ੇ ਵਿੱਚ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਜਿਨ੍ਹਾਂ ਅੱਖਰਾਂ ਨਾਲ ਬਾਬਾ ਲਿਖਦਾ, ਉਸਦੇ ਨਾਲ ਪੋਤਾ। ਦਿਲ ਵਿੱਚ ਦੇਖ ਤੂੰ ਮਾਂ ਬੋਲੀ ਲਈ ਪਿਆਰ ਹੈ ਕਿਵੇਂ ਪਰੋਤਾ। ਰਾਜੇ ਸ਼ੀਂਹ ਮੁਕੱਦਮ ਕੁੱਤੇ ਇਹ ਗੱਲ ਸੁਣਾਵੇ, ਰਾਜੇ ਸ਼ੀਂਹ ਮੁਕੱਦਮ ਕੁੱਤੇ ਇਹੋ ਗੱਲ ਸੁਣਾਵੇ।
ਇਸ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਸਰਦਾਰ ਮਲਕੀਤ ਸਿੰਘ ਲਖੋਤਰਾ ਹੋਰਾਂ ਨੂੰ ਕਿ ਮਾਤ ਭਾਸ਼ਾ ਦੇ ਮਾਮਲੇ ਤੇ ਆਪਣੇ ਵਿਚਾਰ ਦੋ ਮਿੰਟ ਲਈ ਪੇਸ਼ ਕਰਨ।
ਹੱਟੀ ਤੇ ਬੈਠਾ ਉਹ ਵੇਖੋ ਤੇਰਾ ਤੇਰਾ ਗਾਵੇ।
ਉਸ ਤੋਂ ਬਾਅਦ ਅਸੀਂ ਜਿਹੜਾ ਮੁਕਾਬਲਾ ਹੈ ਉਹ ਚਲਾਵਾਂਗੇ ਪੰਦਰਾਂ ਵੀਹ ਮਿੰਟ ਦੇ ਵਿੱਚ।
ਜਪਜੀ ਵਰਗੇ ਰਤਨ ਲਿਆਇਆ ਲਾ ਬੇਈ ਵਿੱਚ ਗੋਤਾ।
ਉਸ ਤੋਂ ਬਾਅਦ ਸਨਮਾਨ ਸਾਰੇ ਸਕੂਲਾਂ ਨੂੰ ਔਰ ਜਿਹੜਾ ਬੈਂਡ ਆਦਰਸ਼ਪਾਲ ਬਜਾਲਾ ਨੇ ਖਾਸ ਤੌਰ ਤੇ ਇਸ ਸਮਾਗਮ ਦੇ ਲਈ ਕੀਤਾ ਹੈ, ਉਸ ਦਾ ਵੀ ਅਸੀਂ ਸਨਮਾਨ ਕਰਨਾ ਹੈ।
ਜਿਨ੍ਹਾਂ ਅੱਖਰਾਂ ਨਾਲ ਬਾਬਾ ਲਿਖਦਾ, ਉਹਨਾਂ ਦੇ ਨਾਲ ਪੋਤਾ। ਬੱਚਿਆਂ ਨੂੰ ਗੁਰਮੁਖੀ ਸਿਖਾਉਂਦੇ ਗੁਰੂ ਅੰਗਦ ਜੀ ਪਿਆਰੇ, ਸਾਰੇ ਅੱਖਰ ਸਾਉ ਸਿਰਕੇ ਉਹਨਾਂ ਨੇ ਸਵਾਰੇ। ਸਿੱਖੋ ਆਣ ਪੰਜਾਬੀ ਬੋਲੀ, ਘਰ ਘਰ ਦੇਣ ਨਿਯੋਤਾ।
ਵੱਖੋ ਵੱਖਰੇ ਸਕੂਲਾਂ, ਕਾਲਜਾਂ, ਪੋਲੀਟੈਕਨਿਕ, ਬੀਐਡ ਕਾਲਜ, ਰਾਮਗੜੀਆ ਪੋਲੀਟੈਕਨਿਕ, ਇਹਨਾਂ ਸਾਰੇ ਕਾਲਜਾਂ ਨੇ ਵੀ ਇਹਦੇ ਵਿੱਚ ਪਾਰਟੀਸਪੇਟ ਕੀਤਾ ਹੈ।
ਜਿਨ੍ਹਾਂ ਅੱਖਰਾਂ ਨਾਲ ਬਾਬਾ ਲਿਖਦਾ, ਉਹਨਾਂ ਦੇ ਨਾਲ ਪੋਤਾ। ਹੋਈ ਪ੍ਰਾਪਤੀ ਹੈ ਆਨੰਦ ਦੀ, ਸੁਣ ਤੂੰ ਮੇਰੀਏ ਮਾਏ। ਇਹ ਗੱਲ ਗੁਰੂ ਅਮਰਦਾਸ ਜੀ ਮੁਖੋਂ ਨੇ ਫਰਮਾਏ।
ਮੇਰੀ ਸਾਰੇ ਸੱਜਣਾਂ ਨੂੰ ਬੇਨਤੀ ਹੈ, ਜਿਹੜੇ ਵੀ ਅੱਜ ਦੇ ਇਸ ਸਮਾਗਮ ਦੇ ਵਿੱਚ ਆਏ ਨੇ, ਕਿ ਉਹ
ਸਾਡਾ ਪਿਆਰਾ ਦੋਹਤਾ, ਜਿਨ੍ਹਾਂ ਅੱਖਰਾਂ ਨਾਲ ਬਾਬਾ ਲਿਖਦਾ, ਉਹਨਾਂ ਦੇ ਨਾਲ ਪੋਤਾ।
ਇਸ ਜਾਗਰੂਕਤਾ ਮਾਰਚ ਤੋਂ ਬਾਅਦ ਤਰਨਜੀਤ ਸਿੰਘ ਕਿੰਦੜਾ ਨੇ ਇਸ ਕੌਮਾਂਤਰੀ ਪੰਜਾਬੀ ਮਾਂ ਬੋਲੀ ਦਿਵਸ ਵਿੱਚ ਸਹਿਯੋਗ ਕਰਨ ਵਾਲੇ ਸਾਰੇ ਹੀ ਸਹਿਯੋਗੀਆਂ ਦਾ ਧੰਨਵਾਦ ਕੀਤਾ। ਇਸ ਮੌਕੇ ਲਵਲੀ ਵਾਲੀਆ, ਰਮਨ ਨਹਿਰਾ, ਬੱਲੂ ਵਾਲੀਆ, ਅਮਿਤ ਸ਼ੁਕਲਾ, ਐਸ ਐਲ ਵਿਰਦੀ, ਪ੍ਰਿਤਪਾਲ ਕੌਰ ਤੁਲੀ, ਅਰਵਿੰਦਰ ਸਿੰਘ ਰਾਏ, ਗੁਰਦੀਪ ਕੰਗ, ਰਕੇਸ਼ ਬਾਂਗਾ, ਗੁਰਮੀਤ ਸਿੰਘ ਪਲਾਹੀ, ਗੋਪੀ ਬੇਦੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀਆਂ ਅਤੇ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਹਿੱਸਾ ਲਿਆ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਬਹੁਤ ਹੀ ਵਧੀਆ ਦਿਨ ਹੈ, ਜਿੱਥੇ ਕੌਮਾਂਤਰੀ ਮਾਂ ਬੋਲੀ ਦਿਵਸ ਜਿੱਥੇ ਦੇਸ਼ ਭਰ ਦੇ ਵਿੱਚ, ਦੁਨੀਆ ਭਰ ਦੇ ਵਿੱਚ ਪੰਜਾਬੀਆਂ ਵੱਲੋਂ ਮਨਾਇਆ ਜਾ ਰਿਹਾ ਹੈ, ਉਸੇ ਹੀ ਲੜੀ ਤਹਿਤ ਅੱਜ ਫਗਵਾੜਾ ਦੇ ਵਿੱਚ ਪੰਜਾਬੀ ਕਲਾ ਤੇ ਸਾਹਿਤ ਕੇਂਦਰ ਦੇ ਵੱਖ-ਵੱਖ ਧਾਰਮਿਕ, ਰਾਜਸੀ, ਸਮਾਜਿਕ ਲੇਖਕਾਂ, ਬੁੱਧੀਜੀਵੀਆਂ ਦੇ ਸਹਿਯੋਗ ਦੇ ਨਾਲ ਅੱਜ ਇੱਕ ਵਿਸ਼ਾਲ ਮਾਰਚ ਜੋ ਫਗਵਾੜਾ ਤੋਂ ਪੰਜਾਬੀ ਜਾਗਰੂਕਤਾ ਚੇਤਨਾ ਮਾਰਚ ਜੋ ਕੱਢਿਆ ਜਾ ਰਿਹਾ ਹੈ, ਜਿਸ ਦੇ ਵਿੱਚ ਅੱਜ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਦੀਆਂ ਵੱਖ-ਵੱਖ ਧਾਰਮਿਕ, ਰਾਜਸੀ, ਸਮਾਜਿਕ ਜਥੇਬੰਦੀਆਂ ਤੇ ਬੁੱਧੀਜੀਵੀ ਲੇਖਕ ਸ਼ਾਮਲ ਹੋਏ ਆ। ਅੱਜ ਮਾਂ ਬੋਲੀ ਦਿਵਸ ਜਿਹੜਾ ਹੈਗਾ, ਸਾਨੂੰ ਇਹ ਮਾਂ ਬੋਲੀ ਦਿਵਸ ਇੱਕ ਦਿਨ ਨਹੀਂ ਰੱਖਣਾ ਚਾਹੀਦਾ, ਸਾਰਾ ਸਾਲ ਹੀ ਜਦ ਤੱਕ ਮਾਂ ਦੀ ਕੁੱਖ ਤੋਂ ਜਨਮ ਲੈਣ ਤੋਂ ਮਰਨ ਤੱਕ ਇਹ ਮਾਂ ਬੋਲੀ ਦੇ ਨਾਲ ਹੀ ਰਹਿਣਾ ਚਾਹੀਦੀਆਂ। ਮਾਂ ਦੀਆਂ ਲੋਰੀਆਂ, ਦੁਆਵਾਂ ਜੋ ਸਾਨੂੰ ਦਿੱਤੀਆਂ, ਅਸੀਂ ਬਹੁਤ ਹੀ ਆਪਣੇ ਵਿਰਸੇ ਤੋਂ, ਆਪਣੀ ਬੋਲੀ ਤੋਂ, ਆਪਣੇ ਸੱਭਿਆਚਾਰ ਤੋਂ ਜਿਹੜੇ ਅਸੀਂ ਮੁੱਖ ਮੋੜਦੇ ਪਏ ਹਾਂ। ਸਾਡੇ ਅੱਜ ਦੀ ਪੀੜ੍ਹੀ, ਜਿਹੜੀ ਨਵੀਂ ਪੀੜ੍ਹੀ ਹੈ, ਬਹੁਤ ਬੱਚੇ ਇਹ ਹੈ ਜਿਹੜੇ ਅੱਜ ਵੀ ਵੱਡੇ ਵੱਡੇ ਸਕੂਲ ਦੇ ਵਿੱਚ ਪੜ੍ਹ ਕੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਆ। ਉੱਥੇ ਅੱਜ ਕਈ ਲੋਕ ਜਿਹੜੇ ਘਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਖਾਸ ਕਰਕੇ ਜਾਂ ਪਿੰਡਾਂ ਦੇ ਵਿੱਚ ਵੀ ਸ਼ੁਰੂ ਹੋ ਗਿਆ ਜਿਹੜਾ ਹਿੰਦੀ ਜਾਂ ਹੋਰ ਭਾਸ਼ਾ ਦਾ ਰੁਝਾਨ, ਬੱਚਿਆਂ ਨੂੰ ਸਿਰਫ ਪੰਜਾਬੀ ਬੋਲਣ ਹੀ ਨਹੀਂ ਦੇ ਰਹੇ, ਉਹ ਬਹੁਤ ਹੀ ਮਾੜੀ ਗੱਲ ਹੈ। ਇਹ ਨਹੀਂ, ਹਰ ਭਾਸ਼ਾ ਦਾ ਗਿਆਨ ਹੋਣਾ ਚਾਹੀਦਾ, ਹਰ ਬੋਲੀ ਦਾ ਗਿਆਨ ਹੋਣਾ ਚਾਹੀਦਾ, ਲੇਕਿਨ ਪੰਜਾਬੀ ਮਾਂ ਬੋਲੀ ਤੋਂ ਜਿਹੜਾ ਅਸੀਂ ਮੁੱਖ ਮੋੜ ਰਹੇ ਹਾਂ, ਉਹ ਸਾਡਾ ਬਹੁਤ ਹੀ ਘਾਤਕ ਹੋਊਗਾ। ਸਾਡਾ ਸੱਭਿਆਚਾਰ, ਸਾਡੀ ਹੋਂਦ, ਸਾਡਾ ਵਿਰਸਾ ਇਹ ਖਤਮ ਨਹੀਂ ਹੋ ਸਕਦਾ, ਚਾਹੇ ਕੁਝ ਚੰਦ ਲੋਕ ਇਹਨੂੰ ਤੋੜਨ ਦੀਆਂ ਕੋਸ਼ਿਸ਼ਾਂ ਵੀ ਕਰ ਰਹੇ ਆ। ਪੰਜਾਬ ਸੂਰਬੀਰਾਂ ਦੀ ਧਰਤੀ ਹੈ, ਇਹ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿਨ੍ਹਾਂ ਨੇ ਸਾਨੂੰ ਇਹ ਬੋਲੀ ਦਿੱਤੀ ਹੈ। ਅਸੀਂ ਇਸ ਬੋਲੀ ਦੇ ਨਾਲ ਜੁੜੀਏ। ਔਰ ਮੈਂ ਫਿਰ ਸਾਰਿਆਂ ਨੂੰ ਅਪੀਲ ਕਰਦਾ ਹਾਂ, ਆਪਣੇ ਦੁਕਾਨਾਂ ਦੇ ਵਿੱਚ, ਵਪਾਰਕ ਅਦਾਰਿਆਂ ਦੇ ਵਿੱਚ, ਘਰਾਂ, ਸਕੂਲਾਂ, ਕਾਲਜਾਂ ਦੇ ਵਿੱਚ ਇਹ ਬੋਰਡ ਜ਼ਰੂਰ ਪੰਜਾਬੀ ਦੇ ਵਿੱਚ ਲਿਖੋ, ਪੰਜਾਬੀ ਬੋਲੋ, ਪੰਜਾਬੀ ਪੜ੍ਹੋ, ਪੰਜਾਬੀ ਲਿਖੋ।